संसद मेंबर अते वातावरण प्रेमी बलबीर सिंह सीचेवाल आज सचखंड श्री हरिमंदर साहिब विखे मथा टेकन लाई पहुंचे उन्हें कहा कि आज उन्होंने गुरु महाराज के चरणों में उनकी तरक्की लिए अरदास की है असी अमृतसर विच तुंग ताब नाले की सफाई ते भी ध्यान केंद्रित कर रहे हैं ਇਸਾ ਚੰਗਾ ਮਿਸਟਰ ਮਦਸਰ ਗੁਰੂ ਪਾਸ਼ਾ ਨੇ ਕਿਰਪਾ ਕੀਤੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਆਮ ਦਾਸ ਮਹਾਰਾਜ ਦਾ ਅਮੀਤ ਕੁਮਰ ਸਾਹਿਬ ਹੈ ਜਿੱਥੇ ਗੁਰੂ ਪਾਸ਼ਾ ਨੇ ਬਾਣੀ ਦੇ ਪ੍ਰਵਾਨ ਫਰਮਾਨ ਕੀਤਾ ਜਿੱਥੇ ਮਰ ਨੇ ਇਸ ਅ ਅਮਰਤ ਸਰੋਵਰ ਦੀ ਉਪਮਾ ਕੀਤੀ ਆ ਰਾਮਦਾਸ ਸਰੋਵਰ ਨਾਤੇ ਕਬ ਉਤਰੇ ਪਾਪ ਮਾਤੇ ਸੋ ਅੱਜ ਕਮਰਸਰ ਦੇ ਵਿੱਚ ਆਉਣ ਦਾ ਸਮਾਂ ਮਿਲਿਆ ਸੀ ਕਿ ਪਾਸ਼ਾ ਦੇ ਪਾਵਨ ਚਰਨਾਂ ਦੇ ਵਿੱਚ ਅਰਦਾਸ ਕਰੀਏ ਇਸ ਤੋਂ ਪਹਿਲਾਂ ਵੀ ਇੱਕ ਦਿਨ ਆਈ ਸੀ ਉਸਦੇ ਨੇ ਇੱਕ ਕਾਲਜ ਵਿੱਚ ਫੰਕਸ਼ਨ ਸੀਗਾ ਤੋਂ ਉਹ ਇੱਥਰੋਂ ਬੁੱਢੇਦਰੇ ਆ ਦੀਸ ਤੇ ਸ਼ਹਿਰ ਤੇ ਜੰਗਟਾਪ ਨਾਲੇ ਦੀ ਗੱਲ ਕੀਤੀ ਸੀ ਅੱਜ ਇੱਥੇ ਪੋਲੂਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇਹਦੀ ਜਾਣਕਾਰੀ ਵੀ ਲਵਾਂਗੇ ਕੀ ਹੈਗਾ ਕੀ ਹੋਇਆ ਕੀ ਹੁੰਦਾ ਈ ਹੁਣ ਰਹਿਦਾ ਇਹਦੇ ਵਾਸਤੇ ਜੇ ਤੇ ਨਾਲੇ ਇਹਦੇ ਥੋੜਾ ਜਿਹਾ ਦੇਖ ਕੇ ਆਵਾਂਗੇ ਕਿ ਕਿ ਤੋ ਗਿਆ ਹਾਲ ਤਾਂ ਤਾਂ ਮਾੜੀ ਹੈ ਪਹਿਲਾਂ ਵੀ ਅਸੀਂ ਇਹਦੀ ਬਹੁਤ ਗੱਲ ਕਰਦੇ ਸੀ ਪਰ ਇਹਦੇ ਉੱਤੇ ਸ਼ੁਰੂ ਹੋਵੇ ਤਾਂ ਕਿ ਇਹਦਾ ਅੱਗੇ ਜਿਹੜਾ ਹੈ ਜਿਸ ਤਰ੍ਹਾਂ ਟੰਗਟਾ ਬਣਾਲਾ ਇਹ ਵੀ ਸਾਫ ਹੋ ਗਏ ਇਹਦੇ ਵਾਸਤੇ ਅਰਦਾਸ ਕਰਕੇ ਆਏ ਗੁਰੂ ਪਾਸਤਾ ਦੇ ਪਾਵਨ ਚਰਨਾਂ 'ਚ ਪਾਸ਼ਾ ਕਿੰਨੀ ਆਪਣਾ ਇਹ ਅਮਰਤ ਜਲ ਦੀ ਹੈ ਆਪ ਜੀ ਦੇ ਸਰੋਵਰਾਂ ਦੇ ਜਲ ਵਾਸਤੇ ਸੰਗਤਾਂ ਤਰਸਦੀਆਂ ਤੇ ਸ਼ਹਿਰ ਦੇ ਆਲੇ ਦੁਆਲੇ ਉਹ ਇੱਕ ਬਦਗੂ ਮਾਰਦਾ ਜਿਹੜੀ ਹੈ ਤੁੰਗ ਭਾਵ ਨਾਲ ਉਹ ਇੱਕ ਬੜੀ ਵੱਡੀ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਸਾਡੇ ਵਕਤ ਸਾਰਿਆਂ ਵਾਸਤੇ ਇੱਕ ਬਹੁਤ ਵੱਡਾ ਜਿਹੜਾ ਇਥੇ এনवायरमेंटਲੀ ਪੋਲੂਸ਼ਨ ਤਾਂ ਹੈ ਆਲੇ ਦੋਲੇ ਦੇ ਰਹਿਣ ਵਾਲੇ ਲੋਕਾਂ ਲਈ ਵੀ ਤਾਂ ਹੈ ਉਥੇ ਭਾਬੇ ਨਾਨਕ ਦੇ ਪਾਏ ਹੋਏ ਸ਼ਬਦ ਪਵਨ ਗੁਰੂ ਪਾਣੀ ਪਤ ਮਾਤਾ ਧਰਤ ਦੇ ਘੱਟ ਉਹ ਦੀਆਂ ਦੇਖੀ ਜਿਹੜੀ ਹੈਗੀ ਆ ਉਹ ਆਉਂਦੀਆਂ ਹੀ ਜਿਹੜੇ ਵਿਦੇਸ਼ਾਂ ਤੋਂ ਵੀ ਸਾਡੇ ਵੀਰ ਭਰਾ ਆਉਂਦੇ ਮੇਕੀ ਅਗਾਂਹ ਦੀਆ ਤੇਦੇ ਵਾਸਤੇ ਕੋਸ਼ਿਸ਼ ਕਰ ਰਿਹਾ ਮਾਰੇ ਸਿਰ ਤੇ ਹੱਥ ਰੱਖੋ ਕੁਛ ਇਹਦਾ ਸਦਾਰ ਹੋ ਸਕੇ ਉਹਦੇ ਵਾਸਤੇ ਇੰਨੇ ਕੋਸ਼ਿਸ਼ ਕਰ ਰਿਹਾ ਤਾਂ ਵੀ ਅੰਮ੍ਰਿਤਸਰ ਸ਼ਹਿਰ ਦੀ ਹੋਰ ਗੱਲ ਕਰੀਏ ਤਾਂ ਇੱਕ ਡੰਪ ਪਾਕ ਕੂੜੇ ਦਾ ਬੜਾ ਵੱਡੇ ਪੱਧਰ ਤੇ ਉਹਦਾ ਇੱਕ ਕੈਰੀਏ ਕਿਲੋ ਤੰਗ ਨੇ ਔਰ ਉਥੋਂ ਇਲਾਕੇ ਦੇ ਲੋਕ ਕਹਿੰਦੇ ਨੇ ਕਿ ਕੋਈ ਵੀ 40 45 ਸਾਲ ਤੋਂ ਵੱਧ ਜਿਉ ਨਹੀਂ ਸਕਦਾ ਔਰ ਇਹ ਕੈਂਸਰ ਵਰਗਾ ਫੈਲ ਰਿਹਾ ਤੇ ਉਹਨਾਂ ਨੇ ਕਿ ਦੇ ਤੁਸੀਂ ਦੇਖੋਗੇ ਨਾ ਕਿ ਹਰ ਸ਼ਹਿਰ ਨੂੰ ਅਰਬ ਰੁਪਏ এনਵਾਇਰਨਮੈਂਟ ਕੰਪਨਸੇਸ਼ਨ ਪੈ ਰਿਹਾ ਨਾ ਤਾਂ ਉੱਥੇ ਦੇ ਜਿਹੜੇ ਸ਼ਹਿਰ ਦੇ ਵਾਸੀ ਆ ਦਾ ਨਾ ਉੱਥੇ ਦੇ ਜਿਹੜੇ ਰਹਿਣ ਵਾਲੇ ਸਨ ਜਿਨ੍ਹਾਂ ਨੇ ਉੱਥੇ ਦੀਦ ਸੁਟਣੀ ਗਈ ਦੀਆ ਜਿਹੜੇ ਅੰਮ੍ਰਿਤਸਰ ਦੇ ਨੂੰ ਵਧੀਆ ਬਣਾਉਣ ਵਾਸਤੇ ਜਿਨ੍ਹਾਂ ਨੂੰ ਬਾਹਰ ਨੇ ਕਿਰਪਾ ਕੀਤੀ ਕਿ ਇੱਕ ਪਾਸੇ ਤਾਂ ਅਸੀਂ ਜੁਰਮਾਨਾ ਭਰੀ ਜਾਂਦੇ ਆ ਦੂਸਰੇ ਪਾਸੇ ਸਾਡੇ এনवायरमेंट ਪੋਲੂਸ਼ਨ ਇਹਦੇ ਨਾਲ ਮਨੁੱਖਤਾ ਦਾ ਘਾਣ ਹੋ ਰਿਹਾ ਸੋ ਬਹੁਤ ਦੁੱਖ ਦੀ ਗੱਲ ਆ ਅਸੀਂ ਅਨੈਸ਼ਨਲ ਗ੍ਰੀਨ ਟ੍ਰਿਡਨਰ ਨੇ ਨਿਗਰਾਨ ਕਮੇਟੀ ਬਣਾਈ ਸੀ ਉਹਦੋਂ ਵੀ ਅੱਛਾ ਗਿਆ ਸੀ ਦੇਖਿਆ ਸੀ ਪਰ ਉਹ ਦਿਖਾਵੇ ਵਾਸਤੇ ਉਹ ਮਸ਼ੀਨਾਂ ਜਿਹਾ ਲਾ ਦਿੰਦੇ ਆ ਪਰ ਉਹਦੀ ਹੌਟਪੋਟ ਜਿਹੜੀ ਹੈਗੀ ਹੈ ਜਲੰਧਰ ਵੀ ਇਹੀ ਹਾਲ ਆ ਸੋ ਇਹਦਾ ਕਾਰਨ ਪਤਾ ਨਹੀਂ ਕੀ ਹੈ ਕਿ ਕਿਉਂ ਨਹੀਂ ਹੋ ਰਿਹਾ ਕਰੋੜਾਂ ਰੁਪਈਆ ਵੀ ਸਰਕਾਰ ਰੱਖਦੀ ਹੈ ਇਹ ਐਲਾਨ ਵੀ ਹੁੰਦੇ ਆ ਪਰ ਜਿਹੜਾ ਪ੍ਰਣਾਲਾ ਉੱਥੇ ਦਾ ਉੱਥੇ ਰਹਿੰਦਾ ਇਹ ਸ਼ਹਿਰ ਵਾਸੀਆਂ ਨੂੰ ਵੀ ਇਹਦੇ ਵਾਸਤੇ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਤੇ ਪੂਤਰ ਸ਼ਹਿਰ ਦੇ ਆਲੇ ਦੁਆਲੇ ਵਦੂ ਮਾਰਦਾ ਗੰਦਾ ਨਾਲੇ ਵਾਂਗੂ ਕੋਈ ਬੱਛੇ ਤੇ ਪਿੰਡ ਦੀ ਸ਼ਹਿਰ ਦੀ ਵੇਸਟੇਜ ਦਾ ਪ੍ਰਬੰਧ ਨਾ ਹੋਵੇ ਤੇ ਦੋ ਵੱਡੀਆਂ ਸਮੱਸਿਆ ਇਹਨਾਂ ਦੇ ਉੱਤੇ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਲੋਕ ਵੀ ਜਿਹੜਾ ਹੈ ਸਾਥ ਦੇਣਨ ਤੇ ਸਰਕਾਰ ਨੂੰ ਵੀ ਵੀ ਨਹੀਂ ਇਸ ਦੇ ਮਿਹਰ ਤੇ ਹੋਰ ਵੀ ਦੇ ਨੇ ਐਮ ਐਲ ਏ ਸੁਭਾਨਾ ਸਾਰਿਆਂ ਨੂੰ ਬੇਨਤੀ ਕਰਾਂਗੇ ਵੀ ਸਾਰੇ ਇਸ ਪੁੱਤਰ ਸ਼ਹਿਰ ਦੀ ਨੂੰ ਹੋਰ ਅਸੀਂ ਸੁੰਦਰ ਕਿੱਦਾਂ ਬਣਾ ਸਕਦੇ ਵਧੀਆ ਕਿੱਦਾਂ ਬਣਾ ਸਕਦੇ ਤੋ ਕਿ ਸਾਰਾ ਕੁਝ ਸਾਰਿਆਂ ਦੇ ਸਹਿਯੋਗ ਨਾਲ ਹੋ ਸਕਦਾ ਜੇ ਅਸੀਂ ਸਾਰੇ ਬਣਾਉਣ ਵਾਲੇ ਇਕੱਠੇ ਹੋ ਜਾਈਏ ਫਿਰ ਕੁਝ ਸਵਾਰੇ ਜਾ ਸਕਦਾ ਤੇ ਜੇ ਅਸੀਂ ਥੋੜਾ ਥੋੜਾ ਵੀ ਇਹਨੂੰ ਬਗਾਨਣ ਵਾਲ ਨੂੰ ਹੋਵੇ ਫਿਰ ਕੁਝ ਵੀ ਨਹੀਂ ਬਗਦਾ ਸੋ ਇਸ ਵਾਸਤੇ ਜੋ ਕੁਝ ਹੈ ਤੇ ਤਾਂ ਸਾਨੂੰ ਸਾਰਿਆਂ ਨੂੰ ਦੀਦਾ ਇਹਨੂੰ ਅਸੀਂ ਸਹਾਰਨ ਵਾਸਤੇ ਕੋਈ ਯਤਨ ਕਰੀਏ ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੱਜ ਇਹਦਾ ਇੱਕ ਜਿਹੜਾ ਟੰਗਟਾ ਬਣਾ ਲਾ ਇਹਦਾ ਹਾਲਾਤ ਜਿੱਥੇ ਗੇਂਸੇ ਕਿੱਥੇ ਪਾਣੀ ਪੈਂਦੇ ਕਿਹਦੇ ਕਿਹਦੇ ਪਾਣੀ ਪੈਂਦੇ ਕਿੰਨਾ ਕਿੰਨਾ ਪ੍ਰਬੰਧ ਹੈ ਕਿੰਨਾ ਹੋਰ ਪ੍ਰਬੰਧ ਦੀ ਲੋੜ ਕਿਸ ਤਰ੍ਹਾਂ ਹੋ ਸਕਦਾ ਉਹਦੇ ਵਾਸਤੇ ਜੀ ਧਰਮਚਾਰ ਜੀ ਵੱਲੋਂ ਧਰਮਚਾਰ ਪ੍ਰਚਾਰ ਲਹਿਰ ਦੇ ਵਿੱਚ ਸਿੱਖ ਆਗੁੰਦ ਸਹਿਯੋਗ ਮੰਗਿਆ ਤੁਸੀਂ ਵੀ ਨਾਲ ਸਹਿਯੋਗ ਤੁਸੀਂ ਤਾਂ ਚੰਗੇ ਕੰਮ ਵਾਸਤੇ ਹਰ ਦਾ ਇੱਕ ਵਾਸਤੇ ਜੋਗ ਮੋਗਾ ਪਾਣੀ ਧਰਤੀ ਵੀ ਤੋਂ ਵਾਸਤੇ ਅੱਜ ਹੀ ਵਿਸ਼ੇਸ਼ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਵੀ ਲੱਖ ਲੱਖ ਵਧਾਈ ਦਿੰਦੇ ਆ ਕਿ ਅੱਜ ਅਰਥ ਦੇ ਧਰਤੀ ਮਾਂ ਦਾ ਜਿਹਨੂੰ ਅਪਾ ਦਿਨ ਕਹਿੰਦੇ ਜਿਹਨੂੰ ਪਾਸ਼ਨਿਕ ਪਵਨ ਗੁਰੂ ਪਾਣੀ ਜਿੱਤਾਂ ਮਾਤਾ ਧਰਤੀ ਮਾਤੂ ਤੋਂ ਧਰਤੀ ਮਾਂ ਦਾ ਇਹਨੂੰ ਸੰਭਾਲ ਕੇ ਰੱਖਣਾ ਇਹ ਇਹਦੇ ਵਿੱਚ ਜੋ ਕੁਝ ਵੀ ਪੈਦਾ ਹੁੰਦਾ ਉਹੀ ਅਸੀਂ ਖਾਂਦੇ ਆ ਜੋ ਅਸੀਂ ਇਹਨਾਂ ਖੇਤਾਂ ਦੇ ਵਿੱਚ ਪਾਉਂਦੇ ਆ ਉਹੀ ਭੋਜਨ ਸਾਡਾ ਹਿੱਸਾ ਬਣਦਾ ਅਸੀਂ ਧਰਤੀ ਮਾਂ ਦੀ ਖੇਤ ਦਾ ਖਿਆਲ ਰੱਖੀਏ ਤਾਂ ਕਿ ਤੁਹਾਨੂੰ ਉਹ ਬੱਚਿਆਂ ਨੂੰ ਜਿਹੜਾ ਹੈ ਸਾਡੇ ਵਾਸਤੇ ਜਿਹੜੀਆਂ ਬਿਮਾਰੀਆਂ ਉਹਦੇ ਤੋਂ ਅਸੀਂ ਬਚ ਸਕੀਏ ਕਿਉਂਕਿ ਤੇ ਸਾਡਾ ਭੋਜਨ ਵਧੀਆ ਹੋਊਗਾ ਜਿਹੜਾ ਤੇ ਤਾਂ ਹੀ ਜਿਹੜਾ ਹੈਗਾ ਸਾਡਾ ਜਿਹੜਾ ਆਪ ਵੀ ਅਸੀਂ ਸਰਵਾਈਵ ਕਰ ਸਕਾਂਗੇ ਸਾਡੇ ਬੱਚੇ ਵੀ ਜਿਹੜੇ ਹੈਗੇ ਉਤੋਂ ਦਰਸ ਰਿਹਾ ਸੀ ਕਿ ਅੱਜ ਧਰਤ ਦੇਡੇ ਉੱਤੇ ਜਿਹਨੂੰ ਬਹੁਤ ਵੱਡਾ ਮਹਾਨਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਿੱਤੀ ਹੈ ਉਸ ਪੁੱਤਰ ਦਾ ਦੇਦੀ ਸੀ ਧਰਤੀ ਮਾਂ ਦੀ ਇਹਨੂੰ ਗੋਦ ਨੂੰ ਹਰਾ ਭਰਾ ਕਰਨ ਵਾਸਤੇ ਬਹੁਤ ਸਾਰੇ ਦਰਖਤ ਲਾਈਏ। ਅੱਜ ਤੋਂ ਵਾਅਦਾ ਸੀ ਕੋਸ਼ਿਸ਼ ਕਰੀਏ ਕਿ ਉਹ ਗੂੜਾ ਕਰਕਰ ਜਿੱਥੇ ਅਸੀਂ ਦੇਖ ਰਹੇ ਹਾਂ ਹਰ ਰਲ ਕੇ ਜਦਨ ਕਰੀਏ ਕਿ ਅਸੀਂ ਦੇ ਆਪਣੇ ਘਰ ਤੋਂ ਲੈ ਕੇ ਆਪਣੇ ਗਲੀ ਮਨਲੇ ਤੋਂ ਲੈ ਕੇ ਪਿੰਡ ਤੋਂ ਲੈ ਕੇ ਆਲੇ ਦੁਆਲੇ ਦੇ ਸਾਰੇ ਜਾਗਰੂਕ ਹੋਵਾਂਗੇ। ਤੇ ਫਿਰ ਸਾਰਾ ਕੁਝ ਜੇ ਖਲਾਰਾ ਅਸੀਂ ਬਾਸ ਸਕਦੇ ਇਕੱਠਾ ਵੀ ਕਰ ਸਕਦੇ ਆ ਤੁਹਾਨੂੰ ਇਹਦੇ ਵਾਸਤੇ ਇੱਕ ਸੋਚ ਬਣਾਉਣੀ ਪਵੇ